ਜੀ, ਸਾਡੇ ਪਿੰਡ ਬੋਦੀਵਾਲਾ ਪੀਥਾ ਕ੍ਰਿਕਟ ਦਾ ਟੂਰਨਾਮੈਂਟ ਕਰਵਾਇਆ ਗਿਆ। ਇਸ ਵਿੱਚ ਬਿਆਲੀ ਟੀਮਾਂ ਆਈਆਂ ਸਨ। ਸਾਡੇ ਇੱਥੇ ਇਨਾਮ ਵੰਡਣ ਲਈ ਪੂਜਾ ਲੂਥਰਾ ਜੀ, ਮਿੱਠੂ ਸਮਾਜ ਸੇਵੀ, ਉਹਨਾਂ ਨੂੰ ਸੱਦਿਆ ਗਿਆ। ਉਹ ਸਾਨੂੰ ਇੱਥੇ ਬਹੁਤ ਬਹੁਤ ਸਾਡੇ ਸਾਰੇ ਪਿੰਡ ਨੂੰ ਵਧਾਈ ਦਿੱਤੀ। ਟੂਰਨਾਮੈਂਟ ਬੜਾ ਢੰਗ ਨਾਲ ਉਹਨਾਂ ਨੇ ਵੇਖਿਆ। ਹਮਾਰਾ ਮਾਨ ਸਨਮਾਨ ਸਾਡੀ ਔਕਾਤ ਤੋਂ ਉੱਤੇ ਉਹਨਾਂ ਨੇ ਸਾਡਾ ਮਾਨ ਸਨਮਾਨ ਕੀਤਾ। ਅਸੀਂ ਉਹਨਾਂ ਦੇ ਇੱਥੇ ਬੋਦੀ ਵਾਲੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਪਿੰਡ ਬੋਦੀਵਾਲਾ ਵਾਲੇ, ਕਮੇਟੀ, ਸਰਪੰਚ, ਮੈਂਬਰ ਸਾਹਿਬਾਨ, ਸਾਰੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਨਮਸਕਾਰ।
ਬੋਦੀਵਾਲਾ ਪੀਠਾ ਅੱਜ पहुंचे हैं और अगर यहाँ पहुंच के यहाँ खड़े जितने भी हमारे बुजुर्ग हैं, मेरे भाई हैं, अगर उनका नाम ना लिया तो कहीं ना कहीं ये भी गलत हो जाएगा। सबसे पहले तो सबको राम राम मेरी ओर से। कहते कोई भी काम जब हम करते हैं तो सबसे बड़ा योगदान होता है गांव के बुजुर्गों का, उनके आशीर्वाद का बहुत बड़ा योगदान होता है। उनके आशीर्वाद के बिना कोई भी काम अधूरा होता है। फिर बात आती है गांव के सरपंच की, सारे ही ग्राम पंचायत के मेंबरों की और गांव के वसनीकों की। जब सबका सहयोग मिलके चलता है तो कोई भी काम जो है वो हमेशा सफल होता है, कभी पीछे नहीं हट सकते हम उन काम से। यहाँ बहुत ही आदरणीय हमारे सरपंच शकीला देवी जी, मेंबर रामकली जी और यहाँ हमारे बीच राम नारायण जी नैन, साहेब राम जी बाबू, राय सिंह जी नैन, मेनपाल जी, सुभाष जी, इंदर सेन, प्रदीप बाबू, सुरजीत जी फौजी, सुरिंदर जी नैन।
ਪੂਜਾ ਲੂਥਰਾ ਜੀ ਦਾ, ਸਚਦੇਵਾ ਸਾਹਿਬ ਦਾ, ਮਾਨਯੋਗ ਚਾਚਾ ਸ੍ਰੀ ਰਾਮ ਨਾਰਾਇਣ ਜੀ ਨੈਣ, ਚੌਧਰੀ ਸਾਹਿਬ ਰਾਮ ਜੀ ਭਾਮੋ, ਚੌਧਰੀ ਰਾਜਾ ਰਾਮ ਜੀ ਨੈਣ। ਧਿਆਨ ਸੁਣ ਲਓ ਭਈਆ ਬਾਗੜੀ ਮੈਂ। ਗੁਰਦਾਸ ਮਾਨ ਜੀ ਗਾਣਾ में कहा है, ਰੱਬ ਰੁੱਸ ਜਾਵੇ ਸ਼ਹਿਨਸ਼ਾਹੀ ਰੁੱਸ ਜਾਂਦੀ ਹੈ, ਗੁਰੂ ਰੁੱਸ ਜਾਵੇ ਤਾਂ ਵਡਿਆਈ ਰੁੱਸ ਜਾਂਦੀ ਹੈ, ਮਾਪੇ ਰੁੱਸ ਜਾਣ ਤਾਂ ਖੁਦਾਈ ਰੁੱਸ ਜਾਂਦੀ ਹੈ। ਗੁਰੂ ਤੇ ਗਰੀਬ ਦੀ ਸੇ ਬਦਨਸੀਬ ਦੀ, ਤੇ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ, ਤੇ ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ।
ਗੁਰਦਾਸ ਮਾਨ ਦੀ ਹੈ ਕਿ ਵੇਖ ਕੇ ਵੇਖ ਜਮਾਨਾ ਬਾਬਾ ਭੰਗੜੇ ਪਾਉਂਦੇ ਨੇ। ਰੱਬ ਨੇ ਦਿੱਤੀ ਨਾ ਤੋੜ ਚੰਗੀ, ਘਰ ਵਿੱਚ ਖੁਸ਼ੀਆਂ ਰੰਗ ਬਰੰਗੀ, ਉੱਪਰੋਂ ਸਿਹਤ ਦਿਨਾਂ ਦੀ ਚੰਗੀ, ਲੱਖ ਲੱਖ ਸ਼ੁਕਰ ਮਨਾਉਂਦੇ ਨੇ ਤੇ ਵੇਖ ਕੇ ਵੇਖ ਜਮਾਨਾ ਬਾਬਾ ਭੰਗੜਾ ਪਾਉਂਦੇ ਨੇ। ਨਾ ਰਹੀਆਂ ਖੁਰਾਕਾਂ, ਨਾ ਉਹ ਦੌਰ ਜਵਾਨੀ ਦੇ, ਦਸ ਸਾਲਾਂ ਦੇ ਕਾਕੇ ਮਾਰਨਾ ਮਸਤਾਨੀ ਦੇ, ਇਸ਼ਕੇ ਮਾਰੇ ਫਿਰ ਨਸ਼ਿਆਂ ਦੇ ਟੀਕੇ ਲਾਉਂਦੇ ਨੇ। ਕਿ ਅਮਰ ਬੇਲਾ ਸੁੱਕੀ ਦੀ ਬਲਿਹਾਰੀ ਕੁੱਤੇ ਦੇ, ਪੁੱਤ ਕਿਸੇ ਦਾ ਨਸ਼ਾ ਨਾ ਲੈਂਦੇ ਸੁਲਫੀ ਸੁੱਤੇ ਦੇ। ਬੱਲੇ ਬਾਬਾ ਤੇਰੇ ਤੋੜ ਸ਼ੌਕੀਨਾਂ ਦੀ, ਹੋਈ ਜਵਾਨੀ ਬਾਬਾ ਅੱਜ ਕੱਲ੍ਹ ਦੌੜ ਮਸ਼ੀਨਾਂ ਦੀ, ਚੰਗੇ ਮੁੰਡੇ ਕੁੜੀਆਂ ਦੇ ਦਾਨਾਂ ਚਮਕਾਉਂਦੇ ਨੇ। ਉਮਰਾਂ ਅੱਗੇ ਜ਼ੋਰ ਨਹੀਂ ਚੱਲਦਾ ਗੋਡਿਆਂ ਮੋਢਿਆਂ ਦਾ, ਹੁਣ ਤਾਂ ਬਾਬਾ ਤੇਜ਼ ਹੋ ਗਿਆ ਭਾਬੀ ਗੋਡਿਆਂ ਦਾ। ਫੇਰ ਸੌਦਾ ਖਰਾ ਅਮਲੀਆ, ਦੁੱਧ ਉਬਲਦੇ ਪੁੱਤ ਵਿਗੜਦੇ ਮਾਨਾ ਫੇਰ ਆਨੰਦ। ਨਸ਼ੋਂ ਦੂਰ ਰਹੀਓ ਭਈਆ, ਨਸ਼ਾ ਨੇੜੇ ਨਾ ਲੱਗਿਓ।